S H O ਸੀਗਾ ਮੇਰੇ ਖਿਆਲ ਸ਼ਾਇਦ ਪਚਾਨਵੇਂ ਦੀ ਗੱਲ ਹੈ।
ਅੱਛਾ।
ਤਾਂ ਮੈਂ ਸੰਡੇ ਨੂੰ ਬਾਹਰ ਬੈਠਾ ਸੀ ਧੁੱਪੇ,
ਅੱਛਾ।
ਅਤੇ ਉੱਥੇ ਮੈਨੂੰ ਆਵਾਜ਼ ਆਈ ਗੇਟ 'ਤੇ ਕੋਈ ਜਿਵੇਂ ਸੰਤਰੀ ਨਾਲ ਖੇਬੜੀ ਜਾਂਦਾ ਬੰਦਾ ਨਾ।
ਅੱਛਾ।
ਮੈਂ ਦੇਖਿਆ ਕਿ ਜੋਗੀ ਆ।
ਅੱਛਾ।
ਤੇ ਮੈਂ ਉਹਨੂੰ ਇਸ਼ਾਰਾ ਕਰਤਾ ਸੰਤਰੀ ਨੂੰ, ਮੈਂ ਕਿਹਾ ਆਉਣ ਦੇ ਯਾਰ, ਮੈਂ ਕਿਹਾ ਚਲੋ ਵਿਹਲੇ ਬੈਠੇ ਹਾਂ, ਗੱਲਾਂ ਬਾਤਾਂ ਸੁਣਦੇ ਹਾਂ ਨਾ ਜੋਗੀਆਂ ਦੀਆਂ, ਜੋਗੀ ਦੀਆਂ ਗੱਲਾਂ ਵਧੀਆ ਹੁੰਦੀਆਂ।
ਹੂੰ।
ਜੋਗੀ ਆ ਗਿਆ ਜੀ, ਆਉਣ ਸਾਰ ਹੀ ਉਹ ਜਿਵੇਂ ਮਰਾਸੀ ਨਹੀਂ ਕਹਿੰਦੇ ਬੇਲਾਂ ਕਰਦੇ ਹੁੰਦੇ ਨੇ, ਉਹ ਸਰਦਾਰਾ ਕਮਾਲ ਆ, ਹੈਂ ਤੇਰਾ ਬਹੁਤ ਐਸ ਐਚ ਓ ਬਹੁਤ ਦੇਖਿਆ, ਪਰ ਤੇਰੇ ਮੂੰਹ 'ਤੇ ਜਿਹੜਾ ਨੂਰ ਆ ਨਾ, ਜਿਹੜਾ ਤੇਜ ਆ ਤੇਰੇ ਤੇਰੇ 'ਤੇ, ਇਹ ਨਹੀਂ ਕਦੇ ਦੇਖਿਆ ਬਾਈ ਕਿਸੇ 'ਤੇ ਹੋਰ।
ਹਾਂਜੀ ਹਾਂਜੀ ਹਾਂਜੀ। ਹੁਣ ਇਹ ਨਹੀਂ ਕਿ ਮੁੰਡਾ ਗੁੱਗੂ ਗਿੱਲ ਵਰਗਾ।
<laughs> ਹਾਂ, ਇਹ ਵੀ ਗੱਲ ਹੈਗੀ ਹੈ।
ਹਾਂ ਹਾਂ ਹਾਂ।
ਮੈਨੂੰ ਉਦੋਂ ਯੰਗ ਸੀਗਾ, ਉਹ ਕਹਿੰਦੇ ਗੁੱਗੂ ਗਿੱਲ ਵਰਗਾ। ਮੈਂ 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 ਕਹਿੰਦਾ ਹੁੰਦਾ ਸੀ ਵੀ ਹਾਂ ਯਾਰ ਜੇ ਗੁੱਗੂ ਗਿੱਲ ਥੋੜ੍ਹਾ ਜਿਹਾ ਹੋਰ ਸਮਾਰਟ ਹੁੰਦਾ ਮੇਰੇ ਵਰਗਾ ਹੁੰਦਾ।
ਮੈਂ ਮੈਂ ਨਾ ਕਿਤੇ ਦੀਨਾ ਨਗਰ ਲੱਗੇ ਹੁੰਦੇ ਸੀ ਤੁਸੀਂ, ਤੇ ਮੈਂ ਉੱਥੇ ਗਿਆ ਸੀ ਕੋਈ ਡਿਊਟੀ ਤੇ, ਤੇ ਮੈਂ ਸਿਵਲ ਸੀ, ਅੱਗੇ ਜਾਵੇਂ ਉਹ ਜਦੋਂ ਲੰਘਿਆ ਨਾ ਤੇ ਕੋਈ ਕੋਲ ਦੀ ਲੰਘੇ ਤੇ ਉਹ ਜਮਾਂ ਗੁੱਗੂ ਗਿੱਲ ਵਰਗਾ ਹੈ ਨਾ।
<laughs> ਹਾਂ ਹਾਂ ਹਾਂ। ਹੂੰ। <laughs> ਚਲੋ ਗੱਲ ਉਹ ਲੱਗ ਪਿਆ ਜੀ, ਕਹਿੰਦਾ ਸਰਦਾਰਾ ਬਹੁਤ ਦੇਖਿਆ, ਐਸ ਐਚ ਓ ਬਹੁਤ ਦੇਖਿਆ, ਪਰ ਇੰਨਾ ਇੰਨਾ ਬੰਦਾ ਨਹੀਂ ਵਧੀਆ ਦੇਖਿਆ ਮੈਂ, ਇੰਨਾ ਮੂੰਹ 'ਤੇ ਤੇਜ਼ ਹੋਏ ਪੂਰਾ, ਚੰਗੇ ਖਾਨਦਾਨ ਦਾ ਲੱਗਦਾ ਸਰਦਾਰਾ, ਹੈ ਨਾ।
ਮੈਂ ਚਲੋ ਅੱਛਾ,
ਮਨ ਖੁਸ਼ ਹੋ ਗਿਆ ਮੈਂ, ਹੈਂ।
ਸਵਾਦ ਆ ਗਿਆ, ਸਵਾਦ ਆ ਗਿਆ।
ਪਰ ਮੈਂ ਮਨ 'ਚ ਠਾਣ ਲਈ, ਮੈਂ ਕਿਹਾ ਵੀ ਇਹ ਹੁਣ ਇਹਨੂੰ ਹਿਪਨੋਟਾਈਜ਼ ਕਰੂਗਾ ਅਤੇ ਇਹਨੂੰ ਦਵਾਨੀ ਦੇਣੀ ਨਹੀਂ ਹੈ, ਮਤਲਬ ਧਾਰ ਹੀ ਲਿਆ ਮਨ 'ਚ, ਹੈ ਨਾ।
ਹੂੰ
ਅੱਛਾ ਫਿਰ ਜੀ ਉਹ ਉਹਨੇ ਦੇਖ, ਫਿਰ ਉਹਨੇ ਇੱਕ ਐਲਬਮ ਕੱਢ ਲਈ।
ਹੂੰ।
ਐਲਬਮ 'ਚ ਆਪਣੇ ਵੱਡੇ ਵੱਡੇ ਅਫਸਰਾਂ ਦੀਆਂ ਫੋਟੋਆਂ ਦੇ ਨਾਲ ਜੋਗੀ ਦੇ ਨਾਲ ਖੜ੍ਹੇ ਆ ਉਹ, ਹੈ ਨਾ, ਕਿਸੇ ਨੂੰ ਕੁਛ ਕੋਈ ਉਹ ਦਵਾਈ ਦੇ ਰਿਹਾ, ਕੋਈ ਬੂਟੀ ਦੇ ਰਿਹਾ, ਹੈ ਨਾ।
ਹਾਂਜੀ
ਅਤੇ ਇਹਨੂੰ ਕਹਿੰਦੇ ਨੇ ਨੇਮ ਡਰੋਪਿੰਗ, ਹੈ ਨਾ। ਤੁਸੀਂ ਦੇਖਿਆ ਹੋਣਾ ਆਪਣੀ ਸਰਵਿਸ ਦੇ ਵਿੱਚ ਵੀ ਤੁਹਾਨੂੰ ਜਿਹੜਾ ਕਿਸੇ ਸੀਨੀਅਰ ਅਫਸਰ ਦਾ ਰੈਫਰੈਂਸ ਦੇ ਕੇ ਉਹ ਛੋਟੇ ਉਸ ਤੋਂ ਜੂਨੀਅਰ ਅਫਸਰ ਤੋਂ ਉਹ ਆਮ ਹੀ ਹੁੰਦਾ ਨਾ, ਉਹ ਰੈਫਰੈਂਸ ਦੇ ਕੇ
ਹਾਂਜੀ। ਆਮ ਹੀ ਹੁੰਦਾ ਇਹ, ਆਮ ਹੀ ਹੁੰਦਾ। ਤੁਹਾਡੇ ਕੋਲੇ ਤੁਹਾਡੇ ਤੋਂ ਸੀਨੀਅਰ ਅਫਸਰ ਦਾ ਨਾਂ ਲੈਣਾ ਹੈ।
ਹਾਂ ਨਾਂ ਲੈਣਾ, ਫਿਰ ਤੁਹਾਡੇ ਤੋਂ ਗਲਤ ਕੰਮ ਕਰਾਉਣਾ ਜਾਂ ਆਪਣਾ ਸਮਾਨ ਵੇਚਣਾ ਆਪਦਾ ਜੋ ਵੀ ਹੈ।
ਹਾਂ।
ਚਲੋ ਜੀ ਉਹ ਐਲਬਮ ਦਾ ਵੀ ਕੋਈ ਅਸਰ ਨਾ ਹੋਇਆ ਮੇਰੇ 'ਤੇ।
ਹੂੰ,
ਫਿਰ ਉਹ ਕਰਨ ਲੱਗ ਪਿਆ ਜੀ, ਸੁਰਮਾ ਕੱਢ ਲਿਆ, ਕਹਿੰਦਾ ਦੇਖ ਵੀ ਨਾਥ, ਕਹਿੰਦਾ ਤੈਨੂੰ ਚੀਜ਼ ਦੇ ਕੇ ਜਾ ਰਿਹਾ ਤੇ ਯਾਦ ਰੱਖੇਂਗਾ ਕਹਿੰਦਾ ਸਾਰੀ ਉਮਰ।
ਹੂੰ, ਹਾਂਜੀ।
ਆਹ ਚੱਕ, ਕਹਿੰਦਾ ਸੱਪ ਦੀ ਸਿਰੀ 'ਚ ਇੰਨੇ ਦਿਨ ਰੱਖ ਕੇ ਪਾਥੀਆਂ 'ਚ ਰੱਖ ਕੇ ਬਣਾਇਆ ਹੋਇਆ।
ਹੂੰ
ਮੈਂ ਕਿਹਾ ਯਾਰ ਮੈਂ ਸੁਰਮਾ ਨਹੀਂ ਪਾਉਂਦਾ, ਮੇਰੀ ਛੇ ਬਾਈ ਛੇ ਨਿਗਾਹ ਹੈਗੀ ਦੋਨਾਂ ਦੀ ਅੱਖਾਂ ਦੀ, ਅਜੇ ਮੈਨੂੰ ਲੋੜ ਨਹੀਂ ਹੈ।
ਹੂੰ ਹੂੰ
ਚਲੋ ਉਹ ਵੀ ਉਹਦਾ ਵਾਰ ਜਾ ਖਾਲੀ ਗਿਆ, ਹੈ ਨਾ। ਫਿਰ ਕਹਿੰਦਾ ਉਹਨੇ ਕੱਢ ਲਈ ਗਿੱਦੜ ਸਿੰਗੀ, ਉਹਨੂੰ ਕਹਿੰਦੇ ਚਿੱਟੀ ਉਹ ਪੁਰਾਣੀ ਜਿਹੀ ਡੱਬੀ ਸੀਗੀ ਉਹਦੀ ਪਲਾਸਟਿਕ ਦੀ, ਉਹਦੇ ਸੰਧੂਰ ਦੇ ਵਿੱਚ ਇੱਕ ਰੱਖੀ ਹੋਈ, ਕਹਿੰਦਾ ਆਹ ਦੇਖ ਲਾ, ਆਹ ਕਹਿੰਦਾ ਰਿੱਧੀਆਂ ਸਿੱਧੀਆਂ।
ਹੂੰ ਹਾਂਜੀ
ਮੈਂ ਕਿਹਾ ਵੀ ਮੇਰੇ ਕੋਲ ਸਭ ਕੁਛ ਹੈਗਾ, ਮਤਲਬ ਜੋ ਪਰਮਾਤਮਾ ਤੋਂ ਮੰਗਿਆ ਉਸ ਤੋਂ ਵੀ ਜ਼ਿਆਦਾ ਮੈਨੂੰ ਦਿੱਤਾ ਹੋਇਆ, ਮੈਨੂੰ ਕੋਈ ਲੋੜ ਨਹੀਂ ਹੈ ਇਸ ਦੀ ਸਿੱਧੀ, ਹੈਂ।
ਹਾਂਜੀ ਹੂੰ ਹੂੰ
ਅੱਛਾ ਉਹ ਵੀ ਹਾਂ ਗਿਆ, ਉਹਦਾ ਫੋਕਾ ਫੈਰ ਫੋਕਾ ਗਿਆ, ਹੈ ਨਾ।
ਹੂੰ।
ਫਿਰ ਮੈਨੂੰ ਕਹਿੰਦਾ ਵੀ ਇੱਕ ਦਵਾਈ, ਕਹਿੰਦਾ ਆਹ ਦੇਖ, ਕਹਿੰਦਾ ਇਹ ਬੜੀ ਚਮਤਕਾਰੀ, ਕਹਿੰਦਾ ਇਹ ਤਾਕਤ ਵਧਾਉਣ ਵਾਲੀ ਦਵਾਈ ਹੈ, ਹੈ ਨਾ, ਉਹ ਮਰਦਾਨਾ ਤਾਕਤ ਵਾਲੀ ਦਵਾਈ ਕਹਿੰਦੇ
ਚਮਤਕਾਰੀ। ਅੱਛਾ। ਉਹ ਹਰੇਕ ਨੁਸਖਾ ਅਪਣਾ ਕੇ ਦੇ ਦੇ।
ਨੁਸਖਾ। ਹਾਂ, ਅਤੇ ਮੈਂ ਕਿਹਾ ਇਹ ਲੋੜ ਨਹੀਂ ਹੈ, ਮੈਂ ਤਾਂ ਮੇਰੇ ਦੋ ਬੇਟੇ ਆ, ਮੈਂ ਕਿਹਾ ਵਧੀਆ ਸਭ ਕੁਛ ਠੀਕ ਚੱਲੀ ਜਾਂਦਾ, ਕੋਈ ਤਾਕਤ ਤੂਕਤ ਦੀ ਕੋਈ ਲੋੜ ਨਹੀਂ ਮੈਨੂੰ।
ਹੂੰ ਹਾਂ। ਹਾਂਜੀ
ਅਤੇ ਜੀ ਉਹ ਵੀ ਫੋਕਾ ਗਿਆ ਉਹਦਾ, ਹੈ ਨਾ।
ਹਾਂਜੀ।
ਅਤੇ ਜੇ ਮੈਂ ਕਹਿ ਦਿੰਦਾ ਵੀ ਮੇਰੇ ਮੁੰਡਾ ਹੈ ਨਹੀਂ ਜਾਂ ਕੁੜੀ ਆ ਨਾ, ਫਿਰ ਉਹਨੇ ਮੈਨੂੰ ਮੈਨੂੰ ਮੁੰਡੇ ਹੋਣ ਦੀ ਦਵਾਈ ਕੱਢ ਲੈਣੀ ਸੀ ਵੀ ਸ਼ਰਤੀ ਆ।
ਹਾਂ, ਦਵਾਈ ਕੱਢ ਲੈਣੀ ਸੀ।
ਚਲੋ ਜੀ, ਅਖੀਰ 'ਚ ਵਿਚਾਰਾ ਉਹ ਹਤਾਸ਼ ਹੋ ਗਿਆ, ਹਨਾ।
ਅੱਛਾ।
ਤੇ ਮੈਂ ਤਾਂ ਉਹਨੂੰ ਪਾਣੀ ਵੀ ਨਹੀਂ ਪਿਆਇਆ, ਨਹੀਂ ਤਾਂ ਹੁਣ ਤੱਕ ਤਾਂ ਕੋਈ ਆਮ ਤੌਰ ਤੇ ਅਫਸਰ ਉਹਨੂੰ ਚਾਹ ਚੂਹ ਪਿਆ ਦਿੰਦੇ, ਹਨਾ।
ਹਾਂਜੀ।
ਫਿਰ ਉਹਨੇ ਕੋਈ ਕੋਈ ਪੁਰਾਣਾ ਜਿਹਾ ਕੈਮਰਾ ਕੱਢ ਲਿਆ ਬਾਹਰ ਆਪਦਾ, ਕਹਿੰਦਾ ਲੈ ਵੀ ਨਾਥਾਂ ਨੂੰ ਇੱਕ ਯਾਦਗਾਰ ਦੇ ਦੇ, ਕਹਿੰਦਾ ਤੈਨੂੰ ਯਾਦ ਰੱਖਣਗੇ ਨਾਥ।
ਹਾਂਜੀ, ਐਲਬਮ ਚਲਾਉਣ ਵਾਸਤੇ।
ਮੈਂ ਸੋਚਿਆ ਵੀ ਮੈਂ ਮੇਰੇ ਯਾਦ ਆ ਗਏ ਪਹਿਲਾਂ ਹੀ ਜਿਹੜੀ ਐਲਬਮ ਸੀ, ਮੈਂ ਕਿਹਾ ਵੀ ਇਹ ਮੇਰੀ ਫੋਟੋ ਵੀ ਕਿਤੇ ਗਾਂਹ ਦਿਖਾਊ ਚਾਰ ਬੰਦਿਆਂ ਨੂੰ, ਅਗਲਾ ਸੋਚੂ ਵੀ ਪਤਾ ਨਹੀਂ ਕਾਹਦੀ ਦਵਾਈ ਲਈ ਜਾਂਦਾ ਇਹਦੇ ਵੀ ਕੀ ਕਮਜ਼ੋਰੀ ਹੈ ਇਹਨੂੰ, ਹਨਾ।
ਜਿਹੜੀ ਦਿਖਾਈ। ਹਾਂਜੀ ਹਾਂਜੀ।
ਮੈਂ ਉਹ ਵੀ ਨਹੀਂ ਖਿਚਾਈ ਫੋਟੋ। ਤੇ ਉਹ ਵਿਚਾਰਾ ਜਿਵੇਂ ਉਹ ਜੁਆਰੀਆ ਨਹੀਂ ਹਾਰਿਆ ਹੁੰਦਾ ਹਨਾ, ਹੌਲੀ ਹੌਲੀ ਵਿਚਾਰਾ ਨੀਵੀਂ ਜਿਹੀ ਪਾ ਕੇ ਤੇ ਉਹ ਥਾਣੇ ਬਾਹਰ ਨਿਕਲ ਗਿਆ।
ਹਾਂਜੀ।
ਪਹਿਲੀ ਵਾਰੀ ਹੋਣਾ ਕਿ ਵਿਚਾਰੇ ਨੂੰ ਕੁਛ ਉਹਦੇ ਪੱਲੇ ਨਹੀਂ ਪਿਆ। ਹੂੰ ਕਲਾਕਾਰ।
ਬਾਬੇ ਹੁੰਦੇ ਤਾਂ ਕਲਾਕਾਰ ਆ।